ਲੂਣ ਮਿਰਚ ਪਾ ਕੇ ਮਸਾਲਾ ਕਰਤਾ ਭਾਈ ਹੁਣ ਤਿਆਰ।
ਹਾਂ।
ਹੈਂ, ਹੁਣ ਇਹਨੂੰ ਭਰਦੇ ਆ।
ਹੁਣ ਭਰ ਦੇਣਾ ਇਹ ਉਹਦੇ ਚ।
ਹਾਂ, ਹੁਣ ਭਰ।
ਠੀਕ, ਠੀਕ ਆ, ਠੀਕ ਆ, ਠੀਕ ਆ। ਪੈਂਦੇ ਪੂਰੇ ਪਟਾਕੇ।
ਜਿੰਨਾ ਮਰਜ਼ੀ ਰਿੱਝੀ ਜਾ, ਹੁਣ ਇਹ ਨਹੀਂ ਹੈ ਮਸਾਲਾ ਬਾਹਰ ਨਿਕਲ।
मछली पानी में ते करेला तेल।
ਹਾਂ।
ਨਿਕਲ ਨਹੀਂ ਸਕਦਾ।
ਨਿਕਲ ਨਹੀਂ ਸਕਦਾ। ਚੁੰਨੀ ਦਾ ਹੀ ਨਿਕਲ ਗਿਆ ਧਾਗਾ। ਅੱਛਾ। ਚਲੋ ਵਧੀਆ।
ਕਢਾਈ ਜੀ ਹੈ ਨਾ ਚੁੰਨੀ ਪਰ।
ਹਾਂ, ਹਾਂ, ਹਾਂ। ਆਹ ਕਢਾਈ ਜੀ ਦੇ ਧਾਗੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਤੁਹਾਡੀ, ਬੁਲਾਓ ਜੀ ਸਤਿ ਸ੍ਰੀ।
ਬੁਲਾਓ ਸਤਿ ਸ੍ਰੀ ਅਕਾਲ।
ਇੱਧਰ ਨੂੰ, ਇੱਧਰ ਨੂੰ ਪੁੱਤ।
ਮੂੰਹ ਕਰਕੇ ਪੁੱਤ।
ਨੂਰੂ, ਮੂੰਹ ਕਰਕੇ। ਹੱਥ ਜੋੜ ਕੇ। ਮੱਟੂ ਜਾ। ਪਾਪਾ ਤਾਂ ਕਰੀ ਨਹੀਂ। ਐ ਤੇਰੇ। ਹੁਣ ਤਾਂ ਕਹਿਣਾ
ਐ ਤਾਂ ਕਰਦੇ, ਐ ਤਾਂ ਕਰਦੇ। ਫੂਕ ਮਾਰਨੀ ਨਹੀਂ ਕਹਿੰਦਾ ਮੈਨੂੰ ਆਉਂਦੀ, ਮੈਂ ਪਾਰੀ ਕਰ ਲੈਣਾ ਏ।
ਹਾਂ।
ਫੂਕ ਮਾਰਨੀ ਨਹੀਂ ਆਉਂਦੀ ਵੀ ਫੂਕ ਮਾਰ ਕੇ ਉਡਾਉਣੀ ਆ।
ਖੁਸ਼ ਹੋਈ ਪਈ ਆ ਹੁਣ ਤਾਂ। ਤੇਰਾ ਦਾਦੂ ਆ ਗਿਆ? ਨਹੀਂ, ਮੇਰਾ ਦਾਦੂ ਆ। ਮੇਰਾ ਬੀਜੀ ਆ। ਕਿਹਦਾ ਬੀਜੀ ਆ? ਲੈ ਭਾਈ, ਭੱਜ ਗਈ।
ਟਾਈਮ ਬਹੁਤ ਲੱਗਦਾ ਇਹਨੂੰ ਕੱਟਣ ਨੂੰ।
ਮੰਮੀ, ਇਹ ਫੇਰ ਕਰੇ। ਅੱਛਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਭਾਈ ਪਿਆਜ਼ ਵੀ ਚੀਰ ਹੋ ਰਹੇ ਆ, ਹੈਂ ਮੰਮੀ? ਇਹ ਕਿਆ ਚੱਕਰ ਆ? ਕਰੇਲੇ ਵੀ ਉਹ ਕਰੇ, ਕਰੇਲੇ ਇੱਥੇ ਭਰ ਕੇ ਬਣਾਉਣੇ ਹੈ?
ਹੋਰ, ਹੋਰ। ਭਰ ਕੇ ਬਣਾਉਣੇ ਆ।
ਅੱਛਾ, ਏਦਾਂ ਖਾਲੀ ਕਰਕੇ।
ਬਣਾਉਂਗੇ ਨਾ ਅਸੀਂ, ਫੇਰ ਦੱਸੂਗੇ ਤੈਨੂੰ ਕਿੱਕਣਾ ਬਣਾਉਣੇ ਆ।
ਹਾਂ।
ਪੁਰਾਣੇ ਸਟਾਈਲ।
ਪੁਰਾਣੇ ਸਟਾਈਲ ਨਾਲ, ਹੈਂ? ਹਾਂ। ਉਹ ਅੱਗੇ ਜਿੱਦਾਂ ਮੰਮੀ ਨੂਣ ਨਾਣ ਲਾ ਕੇ ਵੀ ਤਾਂ ਰੱਖੇ ਕਰਦੇ ਤੇ, ਕਰੇਲੇ ਨੂੰ ਲਾਉਂਦੇ ਹੁੰਦੇ ਤੇ। ਉਹਦੇ ਨਾਲ ਕਿਆ ਹੁੰਦਾ ਫਿਰ?
ਉਹੀ ਕਹਿੰਦੇ ਕੌੜ ਜੀ।
ਕੜੱਤਣ ਪਾਣੀ, ਕੜੱਤਣ ਨਿਕਲ ਜਾਂਦਾ ਕਰੇਲਿਆਂ ਦੀ ਕੜੱਤਣ ਨਾ।
ਅੱਛਾ।
ਨਿਕਲ ਜਾਂਦੀ ਹੈ। ਹਾਂ।
ਅੱਛਾ, ਕੜੱਤਣ ਨਿਕਲ ਜਾਂਦੀ ਆ।
ਕੌੜਾ ਨਹੀਂ ਰਹਿੰਦਾ ਇੰਨਾ ਕਰੇਲਾ।
ਠੀਕ ਆ, ਠੀਕ ਆ।
ਆਪਾਂ ਤਾਂ ਏਦਾਂ ਹੀ ਬਣਾ ਲੈਂਦੇ ਧੋ ਕੇ।
ਇਹ ਹੁਣ ਅੱਗੇ ਬਣਾਉਂਦੇ ਤੇ ਇਹ ਦੂਈ ਤਰ੍ਹਾਂ ਹੁਣ।
ਪਹਿਲਾਂ ਅਸੀਂ ਵੀ ਉੱਧਰ ਬਣਾ ਬਣੂ ਲੈਂਦੇ ਹੁੰਦੇ ਸੀ ਏਦਾਂ, ਪਰ ਏਦਾਂ ਹੀ ਬਣਾ ਲੈਂਦੇ ਝੱਟ ਧੋ ਕੇ।
ਅੱਛਾ।
ਇਹ ਕਿਹੜਾ ਨੁਕਸਾਨ ਰਹਿੰਦਾ ਵੀ, ਫਾਇਦਾ ਹੀ ਆ ਇਹਦਾ ਤਾਂ।
ਇਹ ਹੁਣ ਬਣਾ ਲੈਂਦੇ ਆ, ਮਸਾਲਾ ਅਲੱਗ ਭੁੰਨ ਲੈਣਾ।
ਵੈਸੇ ਕਿਆ ਕਰਦੇ
ਮਸਾਲਾ ਅਲੱਗ ਭੁੰਨ ਲੈਣੇ ਕਰੇਲੇ, ਫਿਰ ਮਸਾਲਾ ਭੁੰਨਿਆ ਵਾ ਇਹਨਾਂ ਦੇ ਵਿੱਚ ਭਰ ਕੇ ਰੱਖ ਦੇਣਾ।
ਅੱਛਾ।
ਅੱਛਾ।
ਪਹਿਲਾਂ ਲੂਣ ਲਾਉਣਾ, ਫਿਰ ਧੁੱਪ 'ਚ ਸੁਕਾਉਣੇ 2-2 ਘੰਟੇ, ਫਿਰ ਏਦਾਂ ਵੀ ਬਣਾਉਂਦੇ ਹੁੰਦੇ ਸੀਗੇ।
ਪਹਿਲਾਂ ਬਹੁਤ
ਕਹਿੰਦੇ ਹੁੰਦੇ ਸਿਆਣੇ ਏਦਾਂ ਬਣਾਓ।
ਬਣਦੇ ਵੀ ਇੱਕਣ ਦੀ ਪਹਿਲਾਂ ਇੰਨੇ ਬਣਾ ਦੇ ਤੇ ਕਰਦੇ ਇੱਕਣਾ।
ਉਹ ਕੱਟ ਕੇ ਨਹੀਂ ਇੰਨੇ ਸਵਾਦ ਲੱਗਦੇ ਹਨਾ?
ਕੱਟ ਕੇ ਤਾਂ ਕੌੜ ਕੜੱਤਣ ਜਾਂਦੀ।
ਕੜੱਤਣ ਜੀ ਨਹੀਂ ਜਾਂਦੀ, ਹਾਂ। ਐਕਣਾ
ਤਾਂ ਜਾਂਦੀ ਐ।
ਪਰ ਜੇ ਜ਼ਿਆਦਾ ਕਾਲੇ ਕਰ ਦੇਵੇ ਫੇਰ।
ਅੱਛਾ।
ਜੇ ਰੱਖੇ ਹਰੇ ਹਰੇ ਜੇ, ਫੇਰ ਕੜਤਨ ਰਹਿੰਦੀ ਹੈ।
ਫਿਰ ਊਂ ਜਮਾਂ ਹੀ ਸਬਜ਼ੀ ਥੋੜ੍ਹੀ ਜਿਹੀ ਰਹਿ ਜਾਂਦੀ।
ਹਾਂ।
ਇਕੱਠੀ।
ਨਹੀਂ ਫਿਰ ਆਹ ਸਬਜ਼ੀ ਥੋੜ੍ਹੀ ਰਹਿੰਦੀ ਹੈ।
ਹਨਾ?
ਪਰ ਕੜਤਨ ਮਰ ਜਾਂਦੀ ਹੈ, ਐਨ ਜੇ ਲਾਲੀ ਜੀ ਕਰ ਲਵੇ। ਕਾਲੇ ਵੀ ਨਹੀਂ, ਐਨ ਲਾਲੀ ਜੀ ਐਨ।
ਨੂਰ।
ਨਹੀਂ, ਉਦਾਂ ਇੱਕ ਗੱਲ ਆ, ਪਰ ਇੱਕਣਾ ਜਿਹੜੇ ਆਹ ਚੀਜ਼ ਬਣਾਉਣੀ ਏ, ਇਹ ਚੀਜ਼ ਵੱਖਰਾ ਹੀ ਆ ਸਵਾਦ।
ਇਹ ਵੱਖਰਾ ਹੀ ਨਜ਼ਾਰਾ ਇਹਦਾ ਤਾਂ।
ਉਹ ਤਾਂ ਤੁਸੀਂ ਉਦੋਂ ਲਿਆਂਦੇ ਹੀ ਛੋਟੇ ਛੋਟੇ ਸੀਗੇ, ਫਿਰ ਉਹ ਕੱਟ ਕੇ ਹੀ ਬਣਦੇ ਸੀ।
ਆਹੋ, ਇਹ ਤਾਂ ਹੈ।
ਹੁਣ ਵੀ ਸਮਾਂ ਇੱਕ ਦੋ ਖਰਾਬ ਹੋ ਨਿਕਲੇ ਵਿੱਚ।
ਉਹ ਜ਼ਿਆਦਾ ਪੱਕ ਗਏ ਸੀਗੇ ਨਾ।
ਉਹ ਦਿਨ 3-4 ਦਿਨ ਹੋ ਗਏ ਨਾ ਲਿਆਂਦਿਆਂ ਨੂੰ, ਤਾਂ ਕਰਕੇ ਹੋ ਗਿਆ ਚੱਕਰ।
ਐ ਨਾ ਸਬਜ਼ੀਆਂ ਦੋ ਤਿੰਨ ਬਣਾਈ ਪਈਆਂ ਨਾ ਫਿਰ।
ਉਹ ਰਾਤ ਮੈਂ ਪਨੀਰ ਬਣਾ ਲਿਆ ਸੀਗਾ।
ਰਾਤ ਪਨੀਰ ਬਣਾ ਲਿਆ।
ਹਾਂ, ਨਹੀਂ, ਸਬਜ਼ੀ ਪਨੀਰ ਵਾਲੀ ਬਹੁਤ ਵਧੀਆ ਬਣੀ ਰਾਤ।
ਹਾਂ, ਉਹ ਵੀ ਵਧੀਆ ਸੀ। ਉਹ ਬੈਠ ਗਈ ਖੂੰਜੇ 'ਚ।
ਓਏ ਕੱਦੂ, ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੂੰ ਉਰੇ ਕਿਆ ਕਰਦੀ? ਇੱਧਰ ਬੈਠ ਉੱਪਰ ਆ ਕੇ।
ਆ ਪੁੱਟੀ ਖਾਣੀ ਆ?
ਉਹ ਨਹੀਂ ਖਾਣੀ, ਉਹ ਪੁੱਟੀ ਖਾਣ ਨੂੰ ਬੈਠੀ ਆ, ਸਾਨੂੰ ਪਤਾ ਤੇਰਾ।
ਮੈਂ ਕਹਿੰਦੀ ਇਹ ਪੁੱਟੀ ਖਾਣ ਬੈਠੀ ਉੱਥੇ।
ਇੱਥੇ ਬੈਠ ਉੱਪਰ।
ਆ ਜਾ ਮੇਰੇ ਕੋਲ, ਆ ਜਾ। ਹਾਂ, ਉੱਥੇ, ਉੱਥੇ ਆ ਜਾ, ਉਰੇ, ਉਰੇ।
ਹਾਂ, ਉੱਤੇ, ਉੱਤੇ।
ਇਹ ਸਾਡਾ ਤੁਤਲੂ ਹੀ ਆ ਭਾਈ, ਹੁਣ ਬੋਲਣ ਲੱਗ ਗਿਆ। ਤੇ ਇਹਦੇ 'ਚ ਮੰਮੀ ਹੁਣ ਕੱਲੇ ਪਿਆਜ਼ੇ ਪੈਣੇ ਫਿਰ?
ਨਾ।
ਅਦਰਕ, ਹਰੀਆਂ ਮਿਰਚਾਂ।
ਪਿਆਜ਼, ਆਦਾ, ਹਰੀਆਂ ਮਿਰਚਾਂ।
ਅੱਛਾ।
ਲੂਣ। ਇਹ ਸਾਰੀ ਚੀਜ਼ਾਂ ਪਾ ਕੇ, ਮਿਰਚਾਂ ਤੇ ਚੱਲ ਹਰੀਆਂ ਪਾ ਦੇਣੀਆਂ।
ਹਾਂ।
ਥੋੜ੍ਹੀਆਂ ਜਿਹੀਆਂ ਲਾਲ ਵੀ ਪਾ ਦੋ।
ਥੋੜ੍ਹੀ ਜਿਹੀ ਲਾਲ ਪਾ ਦੂੰਗੇ, ਹਰੀਆਂ ਮਿਰਚਾਂ ਪਾ ਕੇ।
ਹਾਂ।
ਫਿਰ ਇਹਨੂੰ ਉਹ ਕਰ ਦੇਣਾ।
ਮਸਾਲਾ ਵਗੈਰਾ।
ਰਲਾ ਦੇਣਾ ਇਹਨੂੰ ਮਸਾਲਾ।
ਅੱਛਾ।
ਰਲਾ ਕੇ ਫਿਰ ਉਹ ਕਰੂੰਗੇ।
ਫੇਰ ਮਤਲਬ ਸਿੱਧਾ ਤੇਲ 'ਚ ਭੁੰਨ ਦੇਣੇ?
ਨਾ।
ਹਾਂ।
ਭਰੂੰਗੇ।
ਅੱਛਾ, ਪਹਿਲਾਂ ਕੱਲਾ ਮਸਾਲਾ ਫਿਰ ਉਹ ਕਰਨਾ?
ਨਹੀਂ, ਮਸਾਲਾ ਨਹੀਂ, ਮਸਾਲਾ ਵੀ ਨਹੀਂ ਕੱਢਣਾ, ਐਂ ਹੀ ਬਸ ਇਹਦੇ ਵਿੱਚ ਐਂ ਭਰ ਦੇਣਾ ਰਲਾ ਕੇ ਸਾਰਾ ਕੁਛ।
ਅੱਛਾ।
ਮਸਾਲੇ ਭਰ ਕੇ।
ਫਿਰ ਤੇਲ ਫਿਰ ਉਹਤੇ ਬਾਅਦ?
ਫਿਰ ਉਹ ਧਾਗਾ ਲਪੇਟਣਾ।
ਧਾਗਾ ਲਪੇਟ ਦੇਣਾ।
ਧਾਗਾ ਲਪੇਟ ਕੇ।
ਹਾਂ।
ਫਿਰ ਪਾਣੀ ਤੀ।
ਧਾਗਾ ਰੀਲ ਵਾਲਾ ਹੁੰਦਾ ਜਿਹੜਾ ਆਪਣਾ? ਅੱਛਾ।
ਬਿਨਾਂ ਧਾਗੇ ਤੋਂ ਵੀ ਬਣਾ ਸਕਦੇ ਆ।
ਬਿਨਾਂ ਧਾਗੇ ਤੋਂ ਬਣਾ ਸਕਦੇ ਆ, ਮੈਂ ਪੁਰਾਣਾ ਰਿਵਾਜ ਕਰੀਏ ਹੁਣ ਸ਼ੁਰੂ।
ਹਾਂ, ਬਿਨਾਂ ਧਾਗੇ ਦੇ ਫਿਰ ਮਸਾਲਾ ਨਿਕਲ ਜਾਂਦਾ।
ਹਾਂ।
ਹਨਾ?
ਉਹ ਫਿਰ ਐ ਨਹੀਂ ਨਾ ਬਣਦਾ ਹੈਗਾ, ਜਣੀ ਆ ਉਹ ਐ ਕਰਨਾ ਪੈਂਦਾ ਨਾ, ਪਹਿਲਾਂ ਅਲੱਗ-ਅਲੱਗ ਭੁੰਨਣੇ ਪੈਂਦੇ ਫਿਰ।
ਮੇਰੇ ਤਾਂ ਪਿਆਜ਼, ਮੇਰੇ ਤਾਂ ਪਿਆਜ਼ ਲੱਗ ਗਏ ਪੈਣ ਅੱਖਾਂ 'ਚ।
ਕਰੇਲੇ ਅਲੱਗ। ਹਾਂ ਫਿਰ ਦੇਖ ਲੈ ਫਿਰ। ਤੀਵੀਂ ਦਾ ਕੰਮ ਦੇਖ ਲੈ।
ਉਹ ਤੁਸੀਂ ਹੁਣ ਪੱਕੀਆਂ ਵੀ ਆ ਭਾਈ।
ਹੋਰ।
ਹੈਂ, ਮੇਰੇ ਤਾਂ ਬੈਠ
ਐ ਕਰਨਾ ਸੀ।
ਸਾਡੇ ਜਿੰਨੇ ਮਰਜ਼ੀ ਪੈਣ, ਪਤਾ ਸਾਨੂੰ ਹੀ ਕੱਟਣੇ ਆ।
ਉਹ ਤਾਂ ਫਿਰ ਹੈਗਾ ਹੀ ਆ, ਹਾਂ।
ਉਹ ਤਾਂ ਬਰਦਾਸ਼ਤ ਕਰਨਾ ਹੀ ਪੈਂਦਾ ਭਾਈ।
ਹੁਣ ਜਿੱਦਾਂ ਤੁਹਾਨੂੰ ਮੈਸਾਂ ਜਿੰਨੀਆਂ ਮਰਜ਼ੀਆਂ ਲੱਤਾਂ ਮਾਰਨ, ਤੁਹਾਨੂੰ ਬਹਿ ਕੇ ਚੋਣਾ ਹੀ ਪੈਣਾ।
ਹਾਂ, ਸਾਨੂੰ ਹੋਰ ਸਬਜ਼ੀ ਦਾ।
ਉਹ ਤਾਂ ਫਿਰ ਹੈਗਾ ਹੀ ਆ।
ਜਿੰਨਾ ਮਰਜ਼ੀ ਪਿਆਜ਼ ਪੈਣ, ਚਾਹੇ ਜਿੰਨਾ ਮਰਜ਼ੀ ਕਰੀ ਜਾਵੇ, ਜ਼ੋਰ ਲਾ ਲਵੇ ਪਿਆਜ਼।
ਹਾਂ।
ਅੱਖਾਂ 'ਚ ਪਾਣੀ ਕੱਢਣੇ ਨੂੰ।
ਬਿਲਕੁਲ, ਹਾਂ।
ਕੱਟਣੇ ਹੀ ਕੱਟਣੇ ਆ।
ਕੱਟਣੇ ਹੀ ਕੱਟਣੇ। ਮੰਮੀ, ਮੈਂ ਕਹਿੰਦਾ ਪੰਜ ਸੱਤ ਕੁ ਵਾਰ ਜ਼ਿਆਦਾ ਪੈਂਦੇ ਹੋਣੇ, ਫਿਰ ਤਾਂ ਬੰਦੇ ਨੂੰ ਆਦਤ ਜੀ ਪੈ ਜਾਂਦੀ ਹੈ ਨਾ।
ਬਾਜਾ ਤਾਂ ਪੈਂਦਾ ਬਹੁਤ ਹੈ, ਰੋਜ਼ ਹੀ ਪੈਂਦੇ, ਆਦਤ ਨਹੀਂ, ਪੈਂਦਾ ਹੀ ਪੈਂਦਾ ਜਿਹੜਾ ਪੈਣਾ।
ਕਈ ਕਈ ਗੱਠੇ ਕੌੜੇ ਹੁੰਦੇ, ਕਈ ਨਹੀਂ।
ਉਹ ਪੈਂਦੇ।
ਉਹ ਜਿਹੜੇ ਮੈਨੂੰ ਲੱਗਦਾ ਲਾਲ ਰੰਗ ਦੇ ਹੁੰਦੇ ਨਾ ਜ਼ਿਆਦਾ ਨਾਭੀ ਜੇ, ਉਹ ਜ਼ਿਆਦਾ ਪੈਂਦੇ।
ਆ ਵੀ ਤਾਂ ਉਹੀ ਆ।
ਨਾ ਨਾ, ਇਹ ਚਿੱਟੇ ਵਾਲੇ, ਇਹ ਸਲਾਦ ਵਾਲਾ ਪਿਆਜ਼ ਆ।
ਅੱਛਾ।
ਇਹਦਾ ਔਰ ਉਹਦਾ ਫਰਕ ਆ, ਰੇਟ ਦਾ ਵੀ ਫਰਕ ਆ।
ਹਾਂ।
ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਮਹਿੰਗਾ। ਹਾਂ, ਰੇਟ ਦਾ ਵੀ ਫਰਕ ਆ।
ਲਾਲ ਪਿਆਜ਼ ਨਾਲ।
ਹਾਂ।
ਇਹ ਮਹਿੰਗਾ ਏ।
ਇਹ ਮਹਿੰਗਾ, ਇਹ ਸਲਾਦ ਵਾਸਤੇ ਵਰਤਿਆ ਜਾਂਦਾ। ਉਹਦਾ ਸਲਾਦ ਕੜੱਤਣ ਹੋ ਜਾਂਦੀ ਉਹਦੇ 'ਚ, ਉਹ ਕੌੜਾ ਹੁੰਦਾ ਥੋੜ੍ਹਾ ਜਿਹਾ ਜ਼ਿਆਦਾ।
ਆਹੋ ਫਿਰ।
ਹਾਂ।
ਇਹ ਕਾਹ 'ਚ ਕੱਢਾਂ ਹੁਣ?
ਉਹ ਕਹਿੰਦਾ ਤਾਂ 4 ਕਿੱਲੋ ਨਾ, 4 ਕਿੱਲੋ ਕਹਿਤਾ, ਉਹ ਕਹਿੰਦਾ ਤਾਂ, ਹਾਂ, ਉਹ ਕਹਿੰਦਾ ਤਾਂ 4 ਕਿੱਲੋ, ਉਹ ਕਹਿੰਦਾ ਤਾਂ 4 ਕਿੱਲੋ, ਇਹ ਮਿਲੇ 3 ਕਿੱਲੋ 100 ਦੇ।
ਅੱਛਾ।
ਹਾਂ, ਚੱਕਰ। ਟਮਾਟਰ ਨੇ ਅੱਗ ਲਾਤੀ, ਟਮਾਟਰ 100 ਰੁਪਏ ਕਿੱਲੋ ਹੋ ਗਿਆ।
ਬੱਲੇ, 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 ਬੱਲੇ।
ਹੋਰ?
ਰਹਿਣ ਦੇ ਲਿਆਉਣ।
ਜਨਾ ਭਾਈ ਖਾਓ ਹੀ ਨਾ।
ਟਮਾਟਰ ਬਹੁਤ ਮਹਿੰਗਾ ਹੋ ਗਿਆ, ਮੈਂ ਤਾਂ ਅੱਧਾ ਕਿੱਲੋ ਹੀ ਲਿਆਇਆ ਕੱਲ੍ਹ।
ਜਿਹੜੀ ਟਮਾਟਰਾਂ ਦੀ ਗ੍ਰੇਵੀ ਬਣਾਉਣੀ, ਮੈਂ ਆਲੂਆਂ ਦੀ ਗ੍ਰੇਵੀ ਵਿੱਚ ਕਰਕੇ ਬਣਾ ਦਿਆ ਕਰੂੰਗੀ। ਕੱਲ੍ਹ ਮੈਂ ਪਨੀਰ ਚ ਐਂ ਕਰਿਆ।
ਬਹੁਤ।
ਆਲੂਆਂ ਦੀ ਗ੍ਰੇਵੀ ਬਣਾ।
ਬਹੁਤ ਮਹਿੰਗਾ ਹੋ ਗਿਆ ਟਮਾਟਰ।
ਬਹੁਤ ਹੈ ਸਬਜ਼ੀ, ਮੀਂਹ ਪੈਣੇ ਕਰਕੇ ਹੋਣੀ।
ਉਹ ਮੀਂਹ ਉੱਧਰ ਹਿਮਾਚਲ ਮਾ ਹੁਣ ਜ਼ਿਆਦਾ ਮੀਂਹ ਪਈ ਜਾਂਦੇ ਨਾ, ਸਬਜ਼ੀਆਂ ਖਰਾਬ ਹੋ ਗਈਆਂ।
ਹਾਂ, ਹਾਂ।
ਵੀ ਉੱਥੇ ਤਾਂ ਹੜ੍ਹ ਆਏ ਪਏ ਆ।
ਦੱਸ।
ਹੁਣ ਆਉਂਦੀ ਸਬਜ਼ੀ ਜ਼ਿਆਦਾ ਪਹਾੜ ਵਾਲੀ ਓ ਆ।
ਹਾਂ, ਇਹ ਤਾਂ ਹੈ।
ਹਾਂ, ਤਾਂ ਕਰਕੇ ਹੁਣ ਇੱਧਰ ਵੀ ਮਹਿੰਗੀ ਹੋ ਗਈ। ਆਹ ਚੱਕਰ ਆ। ਤੇ ਬਣ ਰਹੇ ਆ ਜੀ ਹੁਣ ਕਰੇਲੇ, ਹੈਂ, ਕਰੇਲਿਆਂ ਦੀ ਤਿਆਰੀ ਚੱਲ ਰਹੀ ਆ ਭਾਈ। ਤੇ
ਹੁਣ ਆਪਾਂ ਸਾਗ ਵੀ ਬਣਾਉਣਾ ਕਿਸੇ ਦਿਨ।
ਸਾਗ ਕਿੱਦਣ ਬਣਾਉਣਾ?
ਦੇਖਦੇ ਆ।
ਸਾਗ ਬਣਾਓ, ਸਾਗ ਤਾਂ, ਸਾਗ ਬਾਈ ਦੋ ਵਾਰ ਬਣਾਇਆ, ਦੋਹੇ ਵਾਰ ਬਹਿ ਜਾ ਬਹਿ ਜਾ ਹੋ ਗਈ।
ਦੋ ਵਾਰ ਬਣਾਇਆ ਕਿ ਤਿੰਨ ਵਾਰੀ ਬਣਾ ਲਿਆ?
ਦੋ ਵਾਰੀ।
ਨਹੀਂ, ਦੋ ਵਾਰ ਬਣਾਇਆ।
ਦੋ ਵਾਰੀ।
ਦੋਹੇ ਵਾਰ।
ਇੱਕ ਵਾਰੀ ਤਾਂ ਆਪਾਂ
ਆਦੇ ਤਾਂ ਸਾਗ ਜਿਹੜਾ ਹੋਇਆ ਵਾ, ਮੈਂ ਤਾਂ ਹੀ ਨਹੀਂ ਤੋੜਦੀ।
ਹਾਂ।
ਇਹ ਸਾਗ ਦੇ ਵਿੱਚ ਪਾਉਣਾ ਉਹਦੇ।
ਤਾਂਦਲਾ।
ਹਾਂ, ਤਾਂਦਲਾ ਹੀ ਨਹੀਂ, ਤਾਂਦਲਾ ਨਹੀਂ, ਆ ਦੂਆ ਸਾਗ ਸਰੋਂ ਦਾ।
ਸਰੋਂ ਬੀਜੀ ਵੀ ਆ ਉਹਦੇ।
ਕਿੱਥੇ?
ਇੱਥੇ ਤਾਂ ਮਿਰਚਾਂ ਵਿੱਚ ਗਈ ਸੀ ਨਾ।
ਅੱਛਾ, ਅੱਛਾ। ਹਾਂ।
ਉਹਦੇ ਕਿੰਨੀ ਹੋਈ ਆ ਵੀ।
ਹਾਂ।
ਪੰਜ ਸੱਤ ਬੂਝੇ ਆ।
ਚਲੋ ਵਧੀਆ।
ਇੱਕ ਚੀਰਨੀ ਸਾਗ ਦੀ ਹੋ ਜਾਣੀ ਸੋਹਣੀ।
ਇੱਕ ਵਾਰ ਦਾ ਸਾਗ ਆਪਣਾ ਵਧੀਆ ਬਣ ਜਾਣਾ।
ਨਾ ਨਾ, ਇੱਕ ਐਂ ਤਾਂ ਹੋਰ ਲਿਆ ਕੇ ਪਾਉਂਗੇ।
ਹਾਂ।
ਜਿੱਦਾਂ ਮਤਲਬ ਥੋੜ੍ਹੀ
ਹੁਣ ਤਾਂ ਸਾਗ ਆਉਣ ਲੱਗ ਗਿਆ ਬਿੰਦੇ। ਦੂਆ ਸਾਗ ਆਉਣ ਲੱਗ ਗਿਆ।
ਆਹੋ, ਬਸ ਹੁਣ ਤਿਆਰੀ ਓ ਹੈ। ਹੁਣ ਉੱਥੇ ਮੈਂ ਦੇਖਿਆ ਰੇੜੂਆਂ ਵਾਲੇ ਕੋਲ 4-4, 5-5 ਉਂਗਲ ਦਾ ਹੋ ਗਿਆ।
ਹਾਂ।
ਸਮਝ ਲਾ 5-5 ਇੰਚ ਦਾ ਹੋ ਗਿਆ। ਬਸ ਤਿਆਰੀ ਓ ਆ ਉਹਦੀ ਵੀ।
ਲੈ ਆਪਾਂ ਉਹ ਵੀ ਸਾਗ ਲੈ ਆਉਂਗੇ ਹੋਰ।
ਉਹ ਸਾਗ ਤਾਂ ਹੋ ਗਿਆ ਹੁਣ।
ਹਾਂ, ਆਹੋ, ਲੈ ਆਉਂਗੇ ਸਾਗ ਤਾਂ ਹੁਣ।
ਦੇਖਿਆ ਨਾ ਬਰੇਡੂ ਵਾਲੇ ਚ ਜਾਂਦੇ ਤੇ।
ਆਹੋ, ਮੈਂ ਉਹੀ ਕਹਿੰਦਾ, ਹਾਂ, ਹੁਣ ਤਾਂ ਲੱਗ ਗਿਆ।
ਮੇਰਾ ਪਾਪਾ ਕਹਿੰਦਾ ਭਾਦੋ ਸਾਗ ਤਾਂ ਆ ਹੀ ਨਹੀਂ ਸਕਦਾ। ਮੈਂ ਕਿਹਾ ਸਾਗ ਆਉਂਦਾ ਏ।
ਨਹੀਂ ਨਹੀਂ, ਉਹ ਬਹੁਤ ਅਗੇਤੇ ਦੇ ਅਗੇਤੇ ਬੈਠੇ ਲੋਕ।
ਬਹੁਤ ਲੋਕ ਬੀਜਦੇ।
ਹੁਣ ਜੇ ਆਪਾਂ ਜਿੱਦਾਂ ਬੀਜਿਆ ਵਾ, ਉਰੇ ਹੋ ਹੀ ਗਿਆ।
ਇਹ ਹੋ ਗਿਆ, ਉਹ ਵੀ ਤਾਂ ਹੋਊਗਾ ਹੀ।
ਹੋਰ, ਹੋਰ, ਹੋਰ।
ਆਇਆ ਹੁਣ।
ਨਾਲੇ ਐ ਨਾ ਮਹਿੰਗਾ ਵਿਕਦਾ ਜਿਹੜਾ ਪਹਿਲੋਂ ਸਾਗ ਆ ਜਾਂਦਾ।
ਹੋਰ ਕਿਆ।
ਮਹਿੰਗਾ ਹੋ ਜਾਂਦਾ।
ਬਿਲਕੁਲ।
30 ਰੁਪਏ, 30 ਰੁਪਏ ਗੁੱਟੀ ਦਿੰਦੇ ਅਗਲੇ, ਇੰਨੀ ਕੁ ਗੁੱਟੀ ਹੁੰਦੀ ਆ।
ਇਹ ਤਾਂ ਬਿਲਕੁਲ, ਬਿਲਕੁਲ।
40 ਰੁਪਏ। ਹੋਰ?
ਚਲੋ ਫਿਰ ਹੁਣ ਬਣਨੇ ਆ ਜੀ ਅੱਜ ਕਰੇਲੇ।
ਬਾਕੀ ਜਦ
ਸਾਗ ਵਾਲੀ ਵੀਡੀਓ ਵੀ ਭਾਈ ਤੁਹਾਨੂੰ ਪਾਵਾਂਗੇ ਇੱਕ ਦੋ ਦਿਨ ਚ ਜ਼ਰੂਰ।
ਹਾਂ।
ਹੈਂ, ਤੇ ਹੁਣ ਮਸਾਲਾ ਸਾਡਾ ਹੋ ਰਿਹਾ ਤਿਆਰ ਕਰੇਲਿਆਂ ਵਾਸਤੇ। ਤੇ ਅੱਜ ਖਾਣੇ ਆ ਕਰੇਲੇ ਭਰ ਕੇ ਬਣਾ ਕੇ, ਐਨ ਤਲ ਕੇ।
ਲਓ ਵੀ ਮਿੱਤਰੋ, ਪਿਆਜ਼ ਕਰ ਲਏ ਮੰਮੀ ਨੇ ਗ੍ਰਾਈਂਡ, ਮਿਰਚਾਂ ਵੀ ਕਰ ਲੀਆਂ। ਹੈਂ ਮੰਮੀ?
ਪਾਤਾ, ਹਾਂ।
ਨੂਣ, ਹਲਦੀ ਪਾਤੀ ਤੇ ਜੀਰਾ।
ਲਾਲ ਮਿਰਚਾਂ।
ਆਹ ਆ ਗਈਆਂ ਲਾਲ ਮਿਰਚ।
ਮਸਾਲਾ ਪਾਤਾ?
ਨਾ।
ਇਹ ਕਿਹੜਾ ਗਰਮ ਮਸਾਲਾ?
ਬਸ, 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 ਬਸ।
ਇਹ ਜੀਰਾ ਤੇ ਕਾਲੀ ਮਿਰਚ, ਧਨੀਏ ਦਾ ਪਾ ਕੇ। ਮੰਮੀ, ਆ ਵਿੱਚ ਰੱਖ।
ਜੀਰਾ, ਕਾਲੀ ਮਿਰਚ, ਧਨੀਆ, ਇਹ ਤਿੰਨੇ ਚੀਜ਼ਾਂ ਦਾ ਮਸਾਲਾ। ਠੀਕ ਹੈ। ਲਓ ਜੀ, ਇਹ ਹੁਣ ਸਾਰਾ ਆਪਣਾ ਮਸਾਲਾ ਹੋ ਗਿਆ ਤਿਆਰ। ਹੁਣ ਇਹਦਾ ਕਹਾਣੇ ਉਹਦੇ, ਉਹ ਕਰ ਦੋ, ਘਾਣਾ ਰਲਾ ਦੋ। ਹੈਂ?
ਪਾਣੀ ਲਾ ਦੋ।
ਹਾਂ, ਇਹਨੂੰ ਕਰ ਦੋ ਮਿਕਸ।
ਕਰ ਦੇਣੀ ਹੈ ਜੀ ਲੀਪਾ ਪੋਤੀ।
ਹਾਂ, ਸਾਰੇ ਨੂੰ ਕਰਕੇ ਲੀਪਾ ਪੋਤੀ ਇਹਦੀ ਭਾਈ। ਫੇਰ
ਵਿੱਚ ਵਿੱਚ ਨਾ ਹੋ ਗਈ ਜ਼ਿਆਦਾ।
ਥੋੜੇ ਜਿਹੇ ਪੱਕ ਗਏ ਮੰਮੀ, ਹਨਾ? ਇਹ ਪਏ ਕਰਕੇ ਹੋ ਗਏ ਮੰਮੀ, ਜਿੱਦਾਂ ਹੁਣ।
ਕੁਛ ਪਹਿਲਾਂ ਸੀਗੇ ਇੱਕ
ਫਿਰ ਪਹਿਲਾਂ ਵੀ ਹੈ ਤੇ ਇੱਕ ਦੋ, ਫਿਰ ਉਹ ਸਬਜ਼ੀ ਹੁਣ 2-3 ਦਿਨ ਹੋ ਗਏ ਸਬਜ਼ੀ ਬਣਦੀ ਸੁੱਕੀ।
ਉਦੋਂ ਕੱਦੂ ਦੀ ਸਬਜ਼ੀ ਬਣਾ ਲਈ, ਫਿਰ ਪਨੀਰ ਦੀ ਸਬਜ਼ੀ ਬਣਾ ਲਈ।
ਅੱਛਾ। ਉਹ ਕਿਆ ਹੋ ਗਿਆ ਪੁੱਤ?
ਕਿੰਨੇ
ਹੈਂ? ਕਿਆ ਹੋ ਗਿਆ? ਹੈਂ?
ਕਿਆ ਹੋ ਗਿਆ?
ਪਾਪਾ ਨੇ ਮਾਰਿਆ।
ਚੱਲ ਆਪਾਂ ਕਟਾਈ ਕਰਦੇ। ਜਾ ਤੂੰ ਮੇਰਾ ਪੁੱਤ ਉੱਥੇ ਚੱਲ ਜਾ, ਮੈਂ ਪਾਪਾ ਦੀ ਕਟਾਈ ਕਰ।
ਉੱਥੇ ਬਹਿ ਜਾ, ਚੱਲ ਉੱਥੇ ਬਹਿ ਜਾ।
ਹੁਣ ਜਦ ਤੱਕ ਮੈਂ ਤਸੱਲੀ ਥੋੜੀ ਨਾ ਹੋਣੀ।
ਪਾਪਾ ਨੇ ਮਾਰਿਆ, ਪਾਪਾ ਨੇ।
ਚੱਲ, ਚੱਲ ਪਾਪਾ ਨੂੰ।
ਪਾਪਾ ਨੂੰ ਉਹ ਕਰਕੇ ਆਊਗੀ।
ਹਾਂ।
ਮਈਆਂ ਕਰਕੇ ਆਊਗੀ ਤਾਂ ਚੁੱਪ ਹੋਣਾ।
ਤਾਂ ਚੁੱਪ ਹੋਣਾ।
ਹੋਰ?
ਲਓ ਭਾਈ, ਮਸਾਲਾ ਗਿਆ ਆਪਣਾ ਐਨ ਰਲ। ਹੈਂ?
ਲੈ ਭਾਈ, ਲੂਣ ਮਿਰਚ ਪਾ ਕੇ ਮਸਾਲਾ ਕਰਤਾ ਭਾਈ ਹੁਣ ਤਿਆਰ।
ਹਾਂ।
ਹੈਂ? ਹੁਣ ਇਹਨੂੰ ਭਰਦੇ ਆ।
ਹੁਣ ਭਰ ਦੇਣਾ ਇਹ ਉਹਦੇ ਚ।
ਹਾਂ, ਹੁਣ ਭਰ ਦੇਣਾ।
ਠੀਕ ਆ, ਠੀਕ ਆ, ਠੀਕ।
ਮਸਾਲਾ ਹੋ ਗਿਆ ਨਾ, ਹੁਣ ਭਰ ਦਈਏ ਇਹਨੂੰ।
ਹਾਂ, ਹੁਣ ਭਾਈ ਭਰ ਦੋ ਇਹਨੂੰ। ਇਹ ਰੀਲ ਫਿਰ ਉੱਪਰ ਲਪੇਟਣੀ ਹੈ।
ਹਾਂ, ਹਾਂ, ਲੈ।
ਲਾਲ ਧਾਗਾ ਦਿਖ ਵੀ ਜਾਵੇ ਮੁੜ ਕੇ ਤੁਹਾਨੂੰ ਵਿੱਚੇ ਨਾ ਕਿਤੇ ਕਾਈ।
ਲਾਲ ਵੀ ਕਾਲਾ ਹੋ ਜਾਣਾ ਫਿਰ ਜਾਂ ਤੇਲ ਮਾ ਪੈਣਾ ਇਹ।
ਨਹੀਂ ਹੁੰਦਾ ਕਾਲਾ।
ਹਾਂ।
ਹੋ ਜਾਣਾ ਵੈਸੇ, ਹਾਂ।
ਹੋ ਜਾਂਦਾ।
ਹਲਦੀ ਦਾ ਰੰਗ ਚੜ੍ਹੇ ਜਾਣਾ ਵਿਚਾਰੇ ਨੂੰ।
ਹਾਂ।
ਪਰ ਹੋ ਜਾਣਾ। ਚੱਲ, ਹੁਣ ਆ ਵੀ ਇਹਨੂੰ ਵਿਚਾਰੇ ਨੂੰ ਪੁਰਾਣੇ ਰਿਵਾਜ ਵਿੱਚ ਕੱਢੀਏ ਇਹਨੂੰ।
ਨਹੀਂ, ਪੁਰਾਣੇ ਰਿਵਾਜ ਚ ਨਾਲੇ।
ਅਸੀਂ ਪੁਰਾਣੇ ਰਿਵਾਜ 'ਚ ਬਣਾਉਂਦੇ ਤੇ।
ਹਾਂ।
ਆ ਹੁਣ ਲੱਗ ਗਏ ਅਲੱਗ ਅਲੱਗ ਬਣਾਉਣ।
ਉਹ ਇਹ ਮੰਮੀ ਅਸਲ 'ਚ ਨਾ ਪੁਰਾਣੇ ਰਿਵਾਜ ਵਾਲੇ ਵਧੀਆ ਰਹਿੰਦੇ ਆ। ਜਮਾ ਨਹੀਂ ਮਸਾਲਾ ਨਿਕਲਦਾ ਇਹਦੇ ਚੋਂ।
ਹਾਂ, ਹੋਰ?
ਲਓ ਭਾਈ, ਏਦਾਂ ਮਸਾਲਾ ਭਰ ਕੇ ਨਾ ਵਿੱਚ ਕਰੇਲੇ ਦੇ, ਐਂ ਰੀਲ ਲਪੇਟ ਦੇਣੀ ਸਾਰੀ।
ਹਾਂ, ਹੋਰ, ਐ ਲਪੇਟ ਦੇਣੀ।
ਹਾਂ।
ਫੇਰ ਮਸਾਲਾ ਨਿਕਲਦਾ ਹੀ ਨਹੀਂ ਹੈ।
ਫੇਰ ਨਹੀਂ ਮਸਾਲਾ ਨਿਕਲਦਾ।
ਵੈਸੇ ਨਾ ਸਾਡੇ ਉੱਧਰ ਏਦਾਂ ਹੀ ਬਣਾਉਂਦੇ, ਮੈਂ ਇੱਧਰ ਪਹਿਲੀ ਵਾਰ ਦੇਖਿਆ।
ਮੈਂ ਵੀ ਏਦਾਂ ਹੀ ਬਣਾਉਂਦੀ।
ਮਸਾਲਾ ਪਹਿਲਾਂ ਅਲੱਗ ਭੁੰਨਣਾ, ਕਰੇਲੇ ਅਲੱਗ ਭੁੰਨ ਕੇ ਏਦਾਂ ਬਣਾਉਣੇ। ਸਾਡੇ ਉੱਧਰ ਨਹੀਂ ਬਣਾਉਂਦੇ ਹੈਗੇ ਯੂਪੀ।
ਮੈਂ ਵੀ ਏਕਣੀ ਕਰਦੀ ਸੀ।
ਏਦਾਂ।
ਮੈਂ ਕਦੇ ਬਣਾਈ ਨਹੀਂ ਦੂਈ ਤਰ੍ਹਾਂ।
ਹਾਂ।
ਮੈਂ ਉਰੇ ਆ ਕੇ ਦੇਖਿਆ।
ਇੱਥੇ ਬਣਾਉਂਦੇ ਰਹੇ, ਮੈਂ ਉੱਥੇ ਇਹੀ ਕੁਛ ਬਣਾਉਂਦੀ ਰਹੀ ਪੁਰਾਣੇ ਘਰ 'ਚ। ਮੈਂ ਤਾਂ ਜੱਦੀ ਵਿਆਹ ਕੇ ਆਈ, ਬਸ ਏਕਣੀ ਬਣਾਉਂਦੀ।
ਮੈਂ ਏਦਾਂ ਸੁਣਿਆ, ਮੈਂ ਪਹਿਲੀ ਵਾਰ ਏਦਾਂ ਵੀ ਬਣਦੇ ਆ ਕਰੇਲੇ।
ਹਾਂ।
ਲੱਗ ਸਵਾਦ ਭਰ ਦੇਣਾ ਦਾ।
ਚਲੇ ਜਾਓ।
ਜਿੱਦਾਂ ਆਈਸਕ੍ਰੀਮ ਭਰਦੇ ਹੁੰਦੇ ਨਾ ਪੁੱਠੇ ਚਮਚੇ ਨਾਲ।
ਹਾਂ, ਹੋਰ? ਐਕਣਾ ਕਰੇਲੇ ਭਰਨੇ ਆ।
ਹਾਂ, ਐਕਣਾ ਭਾਈ।
ਹੋਰ।
ਠੀਕ ਨੀ?
ਆਪਾਂ ਨਿਆਣਿਆਂ ਦੇ ਕੱਪੜੇ ਕੁੱਪੜੇ ਵੀ ਲੈਣ ਜਾਣਾ ਅੱਜ।
ਕੱਪੜੇ ਕਾਹਦੇ ਵਾਸਤੇ ਹੁਣ? ਕੱਪੜੇ ਹੈ ਨਹੀਂ ਨਿਆਣਿਆਂ ਕੋਲ। ਲਓ ਭਾਈ ਕਰੇਲੇ ਹੁਣ ਮੰਮੀ ਅੱਗੇ ਵਿੱਚ ਬੀਜ ਵੀ ਪਾ ਦਿੰਦੇ ਹੁੰਦੇ ਕਰੇਲਿਆਂ ਵਾਲੇ ਜਿਹੜੇ ਨਿਕਲਦੇ ਹੁੰਦੇ ਆ।
ਨਹੀਂ ਨਹੀਂ, ਉਹ ਅਲੱਗ ਭੁੰਨਦੇ ਹੁੰਦੇ ਆ।
ਉਹ ਛਿਲਕੇ ਤੇ ਇਹ ਵਾਲਾ ਮਸਾਲਾ ਜਿਹਾ।
ਉਹ ਅਲੱਗ ਭੁੰਨ ਹੋ ਜਾਂਦੇ ਆ।
ਵੀ ਅਲੱਗ ਭੁੰਨ ਜਾਂਦੇ।
ਅੱਛਾ। ਜਿਹੜੇ ਇਹਦਾ ਛਿਲਕਾ ਹੁੰਦਾ ਉਹ ਵੀ ਭੁੰਨ ਹੋ ਜਾਂਦਾ?
ਹਾਂਜੀ।
ਹੋਰ ਕਿਆ।
ਅੱਛਾ।
ਛਿਲਕਾ ਭੁੰਨ ਹੋ ਜਾਂਦਾ, ਛਿਲਕੇ ਵਿੱਚ ਨੂਣ ਮਿਰਚ ਗਿਠਾਸ, ਮਸਾਲਾ ਜਿਹੜਾ ਬਚ ਜਾਣਾ, ਤੇ ਉਹਦੇ ਵਿੱਚ ਪਾ ਦੇ, ਉਹਨੂੰ ਭੁੰਨ ਕੇ ਉਹਦੇ ਵਿੱਚ ਰਲਾ ਦੇ ਚਾ।
ਅੱਛਾ।
ਹੋਰ ਕਿਆ।
ਠੀਕ ਆ। ਉਹ ਚਾਹੇ ਫਿਰ ਦੂਈ ਤਰ੍ਹਾਂ ਹੀ ਖਾ ਲਓ ਰੋਟੀ ਨਾਲ। ਭੁਰਜੀ।
ਬਹੁਤ ਵਧੀਆ ਲੱਗਦਾ ਉਹ।
ਭੁਰਜੀ ਟਾਈਪ।
ਹਾਂਜੀ, ਹਾਂਜੀ, ਬਹੁਤ ਵਧੀਆ ਲੱਗਦਾ ਉਹ ਤਾਂ ਬਣਿਆ ਵਾ।
ਉਹ ਵੀ ਵਧੀਆ ਲੱਗਦਾ ਏ।
ਇਹ ਤਾਂ ਹੈ। ਨਾ ਨਾ, ਠੀਕ ਆ।
ਐਕਣਾ ਹੁੰਦਾ ਤਾ ਪਹਿਲਾਂ।
ਹਾਂ, ਪਹਿਲਾਂ ਏਦਾਂ ਧਾਗੇ ਗੈਲ।
ਹੋਰ।
ਇਹਨੂੰ ਗੱਠ ਨਹੀਂ ਮਾਰਨੀ ਮੰਮੀ, ਹੈਂ, ਲਪੇਟ ਕੇ ਬਸ ਏਦਾਂ ਹੀ ਛੱਡ ਦੇਣਾ।
ਬਸ ਇੱਕ ਨਹੀਂ ਛੱਡ ਦੇਣਾ ਇਹਨੇ।
ਐ ਨਾ, ਜਦੋਂ ਜ਼ਿਆਦਾ ਵਲੇਟ ਕਰ ਦਿੰਦੇ ਆਪਾਂ, ਫਿਰ ਇਹ ਖੁੱਲਦਾ ਨਹੀਂ ਹੈਗਾ। ਕਿਉਂਕਿ ਇਹਨੇ ਪਹਿਲਾਂ ਵਿਚਾਰੇ ਨੇ ਵਿੱਚ ਜੰਗ ਲੜਨੀ ਆ।
ਆਹੋ।
ਜਿੱਧਰ ਨੂੰ ਥੱਲ ਦੋਗੇ, ਉੱਧਰ ਨੂੰ ਪਏ ਰਹਿਣਾ।
ਹਾਂ, ਆਹੋ।
ਪਾਸਾ ਵੱਟਤਾ ਤੇ ਵੱਟ ਦੇਣਾ, ਨਹੀਂ ਤੇ ਉੱਥੇ ਹੀ ਸੜੀ ਜਾਣਾ ਵਿਚਾਰੇ।
ਉੱਥੇ ਹੀ ਸੜੀ ਜਾਣਾ, ਸਹੀ ਗੱਲ ਆ।
ਪਏ ਪਏ ਨੇ।
ਇਹ ਤਾਂ ਹੈ।
ਇਹ ਆ ਉਹਦੇ ਵਿਚਾਰੇ ਦੀ ਗੱਲ।
ਸਹੀ ਗੱਲ।
ਲਓ ਜੀ ਭਾਈ, ਭਰ ਹੋ ਗਏ ਆਪਣੇ ਕਰੇਲੇ।
ਆ ਵੀ ਭਰਤੇ, ਦੋ ਤਿੰਨ ਹੈ ਜਿਹੜੇ।
ਦੋ ਤਿੰਨ ਰਹਿ ਗਏ ਇਹ, ਪਰ ਜਿਹੜੇ ਉਹ ਖਰਾਬ ਹੋ ਗਏ ਨਾ, ਕਿੰਨੇ ਕੁ ਖਰਾਬ ਹੋ ਗਏ? ਪੰਜ ਛੇ ਹੋ ਗਏ?
ਹਾਂ।
ਚਾਰ ਕੁ।
ਚਾਰ ਖਰਾਬ ਹੋ ਗਏ।
ਚਾਰ ਖਰਾਬ ਹੋ ਗਏ, ਆ ਵੀ ਬਸ ਇਹੋ ਜਿਹੇ ਹੋ ਗਏ ਵਿਚਾਰੇ, ਅੱਧ ਟੁੱਟੇ ਜੇ।
ਇਹ ਨਾ ਪੱਕਣੇ ਕਰਕੇ ਮਤਲਬ ਟੁੱਟੀ।
ਉਹ ਦਿਨ ਹੋ ਗਏ ਨਾ ਕਈ ਪਏ ਨੂੰ, 3-4 ਦਿਨ ਹੋ ਗਏ।
ਹਾਂ, ਇਹ ਕੁਛ ਪੱਕੇ ਸੀਗੇ ਉਹ ਫਰਿੱਜ 'ਚ।
ਸਬਜ਼ੀ ਲੈ।
ਹੁਣ ਗਾਹਾਂ ਨੂੰ ਜੇ ਲਿਆਉਂਦੇ ਆ ਆਪਣਾ, ਜਦੇ ਬਣਾਓ ਪਹਿਲਾਂ ਇਹਨਾਂ ਨੂੰ।
ਹੋਰ, ਹੋਰ।
ਫਿਰ ਪਨੀਰ ਪਿਆ ਸੀਗਾ, ਮੈਂ ਕਿਹਾ ਚੱਲ ਪਨੀਰ ਬਣਾ ਦੇਣੀ ਆ ਤਰੀ ਵਾਲਾ, ਵੀ ਕੱਲ ਵੀ ਸੁੱਕੀ ਸੀਗੀ, ਚੱਲ ਅੱਜ ਵਿੱਚ ਨੂੰ ਪਨੀਰ ਦੀ
ਤੇ ਦੋ ਦਿਨ ਸੁੱਕੀ ਖਾਂਦੇ ਰਹੇ।
ਹਾਂ।
ਵੀ ਚੱਲ ਅੱਜ ਤਰੀ ਮੈਂ ਕੱਲ ਨੂੰ
ਕੱਲ ਪਨੀਰ ਕਰ ਲਿਆ ਇਹਨੇ, ਬਣਾ ਲਿਆ ਫਿਰ, ਨਹੀਂ ਤਾਂ ਕੱਲ ਬਣ ਜਾਣੇ ਤੇ ਕਰੇਲੇ।
ਪਨੀਰ ਬਣਾਣਾ ਕਿ ਦੁੱਧ ਵੱਧ।
ਜਦ ਸੈਦ ਆਣੀ ਇਹਨਾਂ ਦੀ ਜਦੇ ਆਉਣੀ ਆ।
ਜਦੇ ਆਉਣੀ ਭਾਈ।
ਹੋਰ।
ਸਹੀ ਗੱਲ ਆ, ਇਹ ਵੀ ਗੱਲ ਠੀਕ।
ਜਿੰਨਾ ਮਰਜ਼ੀ ਕਹੀ ਜਾਓ।
ਬਣਾ ਲਓ, ਬਣਾ ਲਓ।
ਵੀ ਜਦ ਟਾਈਮ ਆਉਣਾ ਇਹਦਾ ਤਾਂ ਵਿਚਾਰੇ ਦਾ।
ਜਦੇ ਆਉਣਾ।
ਜਦੇ ਆਉਣਾ।
ਕਹਿੰਦਾ ਮੰਮੀ ਕੱਲ ਕਹਿੰਦੇ ਸੀਗੇ, ਮੰਮੀ ਕਹਿੰਦੇ ਵੀ ਪਨੀਰ ਥੋੜਾ ਏ। ਮੈਂ ਚੱਲ ਕੋਈ ਨਾ, ਪਨੀਰ ਤੇ ਮੈਂ ਹੋਰ ਬਣਾ ਦੂੰਗੀ। ਵੀ ਉਹ ਕਰਦੀ ਏ।
ਪਨੀਰ ਦੀ ਸਬਜ਼ੀ ਹੁੰਦਾ ਬਹੁਤ ਸਵਾਦ ਬਣੀ ਮੰਮੀ ਰਾਤ, ਹਨਾ?
ਹਾਂ, ਬਹੁਤ ਵਧੀਆ ਸਬਜ਼ੀ ਸੀ।
ਬਹੁਤ ਵਧੀਆ।
ਦੱਸੋ, ਉਹਦੇ ਵਿੱਚ ਮੈਂ ਆਲੂ ਪਾਏ ਸੀ, ਤੁਹਾਨੂੰ ਪਤਾ ਲੱਗਦਾ ਵੀ ਵਿੱਚ ਆਲੂ ਪਾਏ ਸੀ?
ਨਹੀਂ, ਆਲੂ ਗ੍ਰਾਈਂਡ ਕਰਕੇ ਪਾਏ ਵੇ ਤੇ।
ਹਾਂ।
ਤਰੀ ਤਾਂ, ਤਰੀ ਬਹੁਤ ਵਧੀਆ ਐਨ ਗਾੜ੍ਹੀ ਬਣੀ ਬਿਲਕੁਲ।
ਮੈਂ ਵਿੱਚ ਆਲੂ ਪਾਤੇ ਥੋੜੇ।
ਦੋ ਤਿੰਨ ਰਹਿ ਗਈਆਂ। ਲੈ।
ਉਹ ਤਾਂ ਫਿਰ ਉਹ ਚੀਜ਼ ਦਾ ਤਾਂ ਫਿਰ ਬਲੌਗ ਬਣਾਉਣੇ ਵਾਲਾ ਤਾ, ਪਨੀਰ ਦੀ ਸਬਜ਼ੀ 'ਚ ਆਲੂ ਗ੍ਰਾਈਂਡ ਕਰਕੇ ਪਾਏ।
ਵੈਸੇ ਬਣਾ ਦੇਣਾ ਸੀ, ਪਰ ਟਾਈਮ ਹੀ ਨਹੀਂ ਸੀਗਾ। ਹਾਂ। ਮੈਂ ਫਟਾਫਟ ਬਣਾ ਤੇ ਫਿਰ।
ਚੱਲ ਕੋਈ ਨਾ, ਫੇਰ ਸਹੀ ਕਿਤੇ।
ਹੁਣ ਤੇ ਕਿਸੇ ਦਿਨ ਫੇਰ ਬਣਾਉਂਗੀ।
ਹੋਰ ਫੇਰ ਕਿਸੇ ਦਿਨ ਬਣਾ ਕੇ ਫੇਰ ਦਿਖਾ ਦੂੰਗੇ।
ਹਾਂ। ਬਿਲਕੁਲ, ਬਿਲਕੁਲ। ਲਓ ਜੀ, ਹੁਣ ਮਸਾਲਾ ਹੋ ਗਿਆ ਰੈਡੀ। ਮਸਾਲਾ ਕਾਹਦਾ, ਹੁਣ ਤਾਂ ਕਰੇਲੇ ਹੀ ਹੋ ਗਏ ਰੈਡੀ।
ਕਰੇਲੇ ਹੋ ਗਏ ਰੈਡੀ ਆ, ਬਸ ਰੀਲ ਘਟ ਗਈ।
ਰੀਲ ਘਟ ਗਈ, ਅੱਛਾ।
ਹੋਰ ਲੈਣ ਗਈ ਹੈ।
ਰੀਲ ਖਾਸੀ ਲੱਗ ਗਈ ਦੱਸ।
ਲੈ ਹੋਰ ਐਕਣੀ ਆ ਫਿਰ, ਖਾਸੇ ਖਾਸੇ ਲਪੇਟ ਹੁੰਦੀ, ਲੈ ਦੇਖ ਲੈ।
ਹਾਂ, ਇਹ ਤਾਂ ਹੈ।
ਤਾਂ ਹੀ ਮੁੱਕਦੀ ਹੈ।
ਆਹੋ, ਫੇਰ ਆਏਂ ਨਾ ਖੁੱਲੇ ਨਾ ਨਾ ਵਿੱਚ।
ਹਾਂ, ਉਹੀ ਤਾਂ ਹੈ।
ਹਾਂ, ਸਹੀ ਗੱਲ ਆ। ਲਓ ਜੀ, ਫੇਰ ਕਰੇਲੇ ਹੁਣ ਛੱਡ, ਬਸ ਹੁਣ ਮੰਮੀ ਇਹ ਤੇਲ 'ਚ ਛੱਡ ਦੇਣੇ ਹਨਾ?
ਹਾਂ, ਬਸ ਤੇਲ ਛੱਡਣੇ।
ਤੇਲ ਗਰਮ ਕਰਕੇ ਬਸ ਤਲ ਦੇਣੇ। ਫੇਰ ਵਿੱਚ ਵਾਲਾ ਮਸਾਲਾ ਐਨ ਬਣ ਜਾਂਦਾ। ਲਓ, ਆਹੋ, ਇਹਦੇ 'ਚ ਤਾਂ ਕਿਉਂਕਿ ਤੇਲ ਤਾਂ ਵਿੱਚ ਚਲੇ ਜਾਣਾ, ਜਿਹੜੇ ਆਹ ਹੁਣ ਜਿੱਥੇ ਨੂੰ ਪਾਏ ਆਪਾਂ ਨੇ ਮਸਾਲਾ।
ਇਹ ਤਾਂ ਐਨ ਭੁੱਜ ਜਾਣੇ ਆ।
ਤੇਲ ਇੱਥੇ ਨੂੰ ਲੰਘ ਜਾਣਾ ਵਿੱਚ।
ਗੱਠੇ ਵੀ ਭੰਨ ਕੇ ਬਣਾ ਲੈਂਦੇ ਆ ਮਸਾਲੇ ਦੇ। ਜਿੱਦਾਂ ਗੱਠੇ ਨੂੰ ਕੱਟ ਲਾ ਕੇ ਵਿੱਚ ਭਰ ਕੇ ਵੀ ਤੇਲ 'ਚ ਤਲ ਦੇਣੇ।
ਅੱਛਾ।
ਮੈਂ ਸੁਣਿਆ, ਪਰ ਆਪਾਂ ਟਰਾਈ ਕਰਕੇ ਦੇਖਣੇ ਆ।
ਦੇਖ ਲੂੰਗੇ, ਕੋਈ ਗੱਲ ਨਹੀਂ, ਟਰਾਈ ਕਰਕੇ ਇਹ ਵੀ।
ਗੱਠੇ ਭਰ ਕੇ।
ਲੈ ਭਾਈ, ਕਰੇਲੇ ਹੋ ਗਏ ਤਿਆਰ ਆ ਭਾਈ, ਹੁਣ ਕੜਾਹੀ ਛੱਡ ਦੇ ਇਹਨਾਂ ਨੂੰ।
ਹਾਂ।
ਪਾ ਕੇ ਤੇਲ।
ਬਿਲਕੁਲ, ਬਿਲਕੁਲ। ਤੇਲ ਕਰੋ ਭਾਈ ਗਰਮ।
ਤੇਲ ਤਾਂ ਤਤਾ ਹੈ ਜਾਨੂੰ।
ਹਾਂ। ਲਓ ਜੀ, ਤੇਲ ਹੋ ਗਿਆ ਭਾਈ ਗਰਮ। ਆ ਛੋਟਾ ਜਿਹਾ ਪਿਆਜ਼ ਸੁੱਟ ਕੇ ਦੇਖਿਆ ਤਾ ਮੈਂ ਵਿੱਚ। ਤੇ ਲਓ। ਆ ਤੇਰੇ ਪੈਂਦੇ ਪੂਰੇ ਪਟਾਕੇ।
ਜਿੰਨਾ ਮਰਜ਼ੀ ਰਿੱਝੀ ਨਾ ਹੋਵੇ, ਨਹੀਂ ਯਾਰ ਮਸਾਲਾ ਬਾਹਰ ਨਿਕਲਦਾ।
ਮਛਲੀ ਪਾਣੀ ਮੇਂ ਤੇ ਕਰੇਲਾ ਤੇਲ।
ਹਾਂ।
ਨਿਕਲ ਨਹੀਂ ਸਕਦਾ।
ਨਿਕਲ ਨਹੀਂ ਸਕਦਾ।
ਨਿਕਲ ਨਹੀਂ ਸਕਦਾ ਮਸਾਲਾ ਉਹ।
ਹਾਂ, ਸਾਰੇ ਹੀ ਪਾ ਦੇਣੇ। ਅੱਛਾ।
ਆਪਣੇ ਸਾਰੇ ਪੈ ਜਾਣੇ ਆ, ਇਹ ਕਿਹੜਾ ਜ਼ਿਆਦਾ ਹੈ।
ਲਓ ਭਾਈ।
ਲੈ।
ਪੈ ਗਏ ਵਿੱਚ ਕਰੇਲੇ।
ਹੋਰ ਪਾ ਦੇ ਇੰਨੇ। ਲੈ।
ਉਹ ਬਸ ਉਂਗਲੀ ਨੂੰ ਨਾ ਲੱਗ ਜਾਵੇ ਤੇਲ। ਲਓ ਭਾਈ।
ਹਾਂ, ਹੁਣ ਇਹ ਵਿੱਚ ਪਾ ਦਿਓ।
ਕਰੇਲੇ ਪੈ ਗਏ ਵਿੱਚ। ਤੇ ਬਸ ਹੁਣ 10, ਕਿੰਨਾ ਮੰਮੀ, ਕਿੰਨਾ ਟਾਈਮ?
ਹੋਰ, ਲਾਪਰੀ ਹੋਰ ਕੱਢ ਦੇ ਵਿੱਚ ਦੇ।
ਮੰਮੀ, ਕਿੰਨਾ ਟਾਈਮ ਲੱਗ ਜੂ ਹੁਣ?
ਲੱਗ ਜਾਣੇ 15 ਮਿੰਟ।
15-20 ਮਿੰਟ ਲੱਗ ਜਾਣੇ ਨਾ, ਹੌਲੀ ਹੌਲੀ ਥੋੜਾ ਜਿਹਾ ਗੈਸ ਘੱਟ ਕਰਕੇ।
ਘੱਟ ਕਰਕੇ ਰਝਾਣੇ ਆ।
ਮਤਲਬ ਹੁਣ ਐਨ ਤੇਲ ਅੰਦਰ ਤੱਕ ਜਾ ਕੇ ਭੁੰਨ ਹੋ ਜਾਵੇ ਤੇਲ, ਹਨਾ?
ਹੈ ਨਾ, ਮੱਠੀ ਮੱਠੀ ਅੱਗ ਤੇ ਸੋਹਣੇ ਗੈਸ ਤੇ ਭੁੱਜੀ ਜਾਊਗੇ।
ਹਾਂ।
ਘੱਟ ਗੈਸ ਕਰੀ ਵੀ ਆ।
ਠੀਕ ਆ। 15 ਕੁ ਮਿੰਟ ਲੱਗ ਜਾਣੇ ਮਤਲਬ।
ਹਾਂ, ਹਾਂ, 15।
ਹੈ ਤਾਂ ਮੰਮੀ, ਮੈਂ ਕਹਿੰਦਾ ਇਹ ਕੰਮ ਸਗੋਂ ਸੌਖਾ ਵਧੀਆ, ਬਸ ਸੌਖੇ ਬਣ ਜਾਂਦੇ ਸਗੋਂ।
ਦੋ ਜਣੇ ਨੂੰ ਸੌਖੇ ਆ।
ਹਾਂ।
ਜੇ ਇਕੱਲੇ ਬੰਦੇ ਦਾ ਨਾ ਫੇਰ ਔਖੇ ਆ।
ਅੱਛਾ।
ਪਹਿਲਾਂ ਉਹਨੂੰ ਛਿੱਲੀ ਜਾਣਾ, ਫੇਰ ਉਹਨੂੰ ਵਿਚਲੇ ਖਾਲੀ ਕਰਨੇ, ਕੱਢਣਾ ਸਮਾਨ ਜਾ।
ਹਾਂ।
ਜਿਹੜਾ ਵਿੱਚ ਹੁੰਦੇ ਤੇ ਬੀਜ ਬੂਜ ਜੇ, ਉਹ ਕੱਢਣੇ।
ਹਾਂ।
ਫੇਰ ਉਹਦੇ ਬਾਅਦ ਕੱਲੀ ਨਹੀਂ ਭਰਨੇ, ਫੇਰ ਉਹਦੇ ਬਾਅਦ ਕੱਲੀ ਨੇ ਧਾਗਾ ਲਪੇਟਣਾ, ਫੇਰ ਟਾਈਮ ਲੱਗਦਾ ਬਹੁਤ।
ਹਾਂ।
ਜਦੋਂ ਪਤਾ ਹੋਵੇ ਨਾ ਕਰਨਾ ਹੀ ਆ, ਫੇਰ ਕੋਈ ਔਖਾ ਨਹੀਂ ਲੱਗਦਾ।
ਹਾਂ।
ਜੇ ਦੋ ਜਣੇ ਛੇਤੀ ਨਿਬੜ ਜਾਂਦਾ,
ਇਕੱਲੇ ਦੋ ਜਣੇ ਦਾ ਸਹਾਰਾ ਜਿਹਾ ਹੋ ਜਾਂਦਾ, ਛੇਤੀ
ਹੋਰ ਇਕੱਲੇ ਨੂੰ ਔਖਾ ਹੋ ਜਾਂਦਾ, ਫੇਰ ਇਕੱਲੇ ਨੂੰ ਟਾਈਮ ਜ਼ਿਆਦਾ ਲੱਗਦਾ।
ਹਾਂ, ਇੱਧਰ
ਤਾਂ ਲੱਗ ਜਾਂਦੀ ਅੱਧੀ ਦਿਹਾੜੀ ਦੀ ਪਰੇ।
ਹਾਂ।
2 ਘੰਟੇ ਪੱਕੇ ਆ।
ਟਾਈਮ 'ਚ ਜ਼ਿਆਦਾ ਔਖਾ ਸੀਗਾ।
2-2.5 ਘੰਟੇ ਪੱਕੇ ਆ।
ਹਾਂ।
ਪਹਿਲਾਂ ਵਾਲੇ ਟਾਈਮ 'ਚ ਕਰੇਲੇ ਬਣਾਉਣੇ ਜ਼ਿਆਦਾ ਔਖੇ ਸੀਗੇ।
ਹਾਂ, ਜ਼ਿਆਦਾ ਔਖੇ ਸੀ।
ਜਦ ਤੱਕ ਪੂਰੀ ਦਿਹਾੜੀ ਫੁੱਟ ਜਾਂਦੀ ਹੈ ਕਦੇ ਵੀ ਕਰੇਲੇ ਬਣਾਉਣਾ
ਸਾਗ ਵਾਲਾ ਹੀ ਕੰਮ ਆ।
2-2.5 ਘੰਟੇ ਫੁੱਟ ਲੈਂਦੇ ਆ ਕਰੇਲੇ ਨੂੰ ਵੀ। ਫੇਰ ਛਿੱਲਣਾ ਵੀ ਕੱਲੀ ਨੇ, ਕੱਲੇ ਨੇ ਕੱਲਾ ਕੱਲਾ ਕਰੇਲਾ ਛਿੱਲਣਾ। ਫੇਰ ਵਿੱਚ ਦੇ ਕੱਢਣੇ, ਵਿੱਚ ਦੇ ਫੇਰ ਨੂਣ ਮਿਰਚ ਨਾ ਕਰਨਾ, ਗੱਠੇ ਕੱਢਣੇ।
ਐਂ ਵੀ ਦੇਖਣਾ ਵੀ ਕਿਤੇ ਕੋਈ ਸੁੰਡੀ ਨਾ ਲੱਗ ਗਈ ਕਿਤੇ।
ਉਹ ਵੀ ਟਾਈਮ ਦੇਖਣਾ ਪੈਂਦਾ। ਇਹਦੇ ਕਰਕੇ ਇਕੱਲੇ ਨੂੰ ਟਾਈਮ ਲੱਗਦਾ ਜ਼ਿਆਦਾ, ਦੋ ਜਣਿਆਂ ਨੂੰ ਨਹੀਂ ਟਾਈਮ ਲੱਗਦਾ।
ਇਹ ਤਾਂ ਹੈ। ਲਓ ਜੀ, ਡਿਸ਼ ਸਾਡੀ ਹੋ ਗਈ ਤਿਆਰ ਬਣ ਕੇ।
ਐਨ ਇੱਕ ਨੰਬਰ।
ਬਾਕੀ ਤੁਸੀਂ ਵੀ ਦੱਸ ਦਿਓ ਭਾਈ, ਮਸਾਲਾ ਹੋਰ ਸਟਾਈਲ ਦਾ ਜੇ ਨਿਕਲਦਾ ਨਾ ਹੋਵੇ, ਤੁਹਾਨੂੰ ਉਹ ਵੀ ਦੱਸ ਦਿਓ।
ਹਾਂ।
ਬਣਾ ਕੇ ਦੇਖੋ।
ਫੈਵੀਕਵਿਕ ਹੀ ਲਾਣੀ ਪੈਣੀ।
ਵੀ ਨਹੀਂ, ਕਹਿ ਦਿੰਦੇ ਨਾ ਬਾਜੀ ਨਿਕਲਦਾ ਨਹੀਂ ਹੈ ਕਰੇਲਾ।
ਹਾਂ, ਕਈਆਂ ਕੋਲ ਹੋਰ ਤਰੀਕਾ ਵੀ ਹੋ ਸਕਦਾ।
ਸਾਨੂੰ ਵੀ ਤਰੀਕਾ ਦੱਸਿਓ ਭਾਈ ਕਿਹੜਾ ਹੋਰ।
ਜਿੱਦਾਂ ਆਪਾਂ ਧਾਗਾ ਵਲੇਟਿਆ, ਕਈ ਧਾਗਾ ਵੀ ਨਹੀਂ ਵਲੇਟਦੇ, ਏਦਾਂ ਹੀ ਉਹਨਾਂ ਦਾ ਮਸਾਲਾ ਇੱਕ ਤੋਂ ਦਾਣਾ ਇੱਧਰ ਤੋਂ ਉੱਧਰ ਨਹੀਂ ਹੁੰਦਾ।
ਹੋ ਸਕਦਾ।
ਆਪਣੇ ਆਪਣੇ ਹੱਥ ਦਾ ਹੋ ਜਾਂਦਾ।
ਵੀ ਉਹ ਦੇਖਣਾ ਵੀ ਕਿੱਕਣਾ, ਜੇ ਕਿਸੇ ਨੂੰ ਪਤਾ ਹੋਏ ਤਾਂ ਸਾਨੂੰ ਦੱਸਿਓ।
ਹਾਂ।
ਅਸੀਂ ਉਹ ਸਟਾਈਲ ਦੇ ਬਣਾ ਕੇ ਦੇਖਣੇ ਫਿਰ।
ਬਿਲਕੁਲ। ਲਓ ਜੀ, ਹੁਣ ਡਿਸ਼ ਹੋ ਗਈ ਆਪਣੀ ਤਿਆਰ ਹੈ, ਤੇ ਦੇਖਦੇ ਆਂ ਫਿਰ, ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।